ਤੇਈ ਜੁਲਾਈ ਦੋ ਹਜ਼ਾਰ ਪੱਚੀ, ਦਿਨ ਮੰਗਲਵਾਰ, ਤੇ ਸਮਾਂ ਜਿਹੜਾ ਅੱਜ ਦਾ ਪੌਣੇ ਨੌ ਦੇ ਲਵੇ ਤਵੇ ਹੋ ਗਿਆ, ਤੇ ਆਪਾਂ ਗੁਰਦੁਆਰਾ ਸਾਹਿਬ ਤੋਂ ਜਿਹੜੀ ਰੋਡ ਥੱਲੇ ਨੂੰ ਉਤਰਦੀ ਘਾਟੀ, ਉਹ ਤੇ ਉਤਰੀ ਜਾਂਦੇ ਆ। ਤੇ ਵਾਹਿਗੁਰੂ ਨੇ ਸੋਹਣਾ ਮਾਹੌਲ ਬਣਾ ਰੱਖਿਆ। ਟਾਈਮ ਨਹੀਂ ਅੱਜ ਕਿਣਮਿਣ ਜੀ ਚਾਲੂ ਕਰਤੀ, ਮੋਟੀਆਂ ਮੋਟੀਆਂ ਕਣੀਆਂ ਪਈ ਜਾਂਦੀਆਂ। ਤੇ ਅੱਜ ਸੰਗਤ ਵੀ ਕਾਫੀ ਆਈ ਜਾਂਦੀ ਹੈ ਪੰਜਾਬ ਤੋਂ ਤੇ ਹੋਰ ਵੀ ਅੱਡ ਅੱਡ ਕਿੱਤਿਆਂ ਤੋਂ, ਕਿਉਂਕਿ ਇੱਥੇ ਮੱਸਿਆ ਭਰਦੀ ਆ। ਨਾ ਯਾਰ, ਨਵੀਂ ਵੀਡੀਓ ਨਵੇਂ ਬਲੌਗ 'ਚ ਭੈਣ ਭਰਾ, ਮਾਤਾ, ਬਜ਼ੁਰਗ, ਛੋਟੇ ਵੱਡੇ, ਦੇਸਾਂ ਤੇ ਵਿਦੇਸ਼ਾਂ ਵਾਲਿਆਂ ਨੂੰ ਸ਼ਹਿਰ ਗਵਾਲੀਅਰ ਤੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਪਹੁੰਚੇ ਹੋਏ ਹਾਂ ਗਵਾਲੀਅਰ ਸ਼ਹਿਰ ਦੇ ਵਿੱਚ। ਇੱਥੋਂ ਦੀ ਕੀ ਗੱਲਬਾਤ ਹੈ, ਕੀ ਇੱਥੋਂ ਦੇ ਦੇਖਣ ਵਾਲੀ ਚੀਜ਼ ਹੈ, ਤੁਹਾਡੇ ਨਾਲ ਸਾਰੀ ਸਾਂਝੀ ਕਰਾਂਗੇ। ਸਾਰਿਆਂ ਪਹਿਲਾਂ ਆਪਾਂ ਤੁਹਾਨੂੰ ਦਿਖਾਵਾਂਗੇ ਇੱਥੋਂ ਦਾ ਚਿੜੀਆ ਘਰ, ਜਿੱਥੇ ਆਪਾਂ ਪਹੁੰਚੇ ਹੋਏ ਹਾਂ। ਨਾਲ ਆਪਣੇ ਬਿੱਟੂ ਬਾਈ ਤੇ ਹਰਪਾਲ ਬਾਈ ਤੇ ਇੱਧਰ ਸਾਹਮਣੇ ਖੜੇ ਨੇ, ਤੇ ਉਹਨਾਂ ਨਾਲ ਵੀ ਵਾਰਤਾਲਾਪ ਸਾਂਝੀ ਕਰਦੇ ਆ ਥੋੜੀ ਜਿਹੀ। ਲੈ ਵੀ ਮੁੰਡੇ ਨੇ ਅੱਜ ਟੰਗ ਲਈ ਫਿਰ। ਹੁਣ ਬਾਤ ਸਹੀ ਆਊ ਚੋਪਰਾ?
ਆਊਗੀ, ਦੇਖਦੇ ਆ, ਕੋਈ ਨਹੀਂ, ਖੜ ਜਾ ਜੇ। ਫੋਨ ਫਾੜੇ ਸੈੱਟ ਕਰ ਲਈਏ, ਇੱਕ ਤਾਂ ਮੀਂਹ ਬਾਹਲਾ ਪਈ ਜਾਂਦਾ ਵਾ।
ਠੀਕ ਹੈ, ਠੀਕ ਹੈ। ਇੱਕ ਤਾਂ ਕਿਣਮਿਣ ਜੀ ਬਾਹਲੀ ਹੋਈ ਜਾਂਦੇ ਆ। ਤੇ ਇੱਧਰ ਆਪਣੇ ਬਿੱਟੂ ਬਾਈ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਸ਼ਹਿਰ ਗਵਾਲੀਅਰ ਦਾ ਆਸਾ ਪਾਸਾ ਮਾੜਾ ਦੇਖਣ ਆਏ ਸੀਗੇ। ਇੱਕ ਤਾਂ ਬਾਬਾ ਨਹੀਂ ਕਿਸੇ ਪਾਸੇ ਪੈਰ ਚੱਕਣ ਦਿੰਦਾ, ਉਹਦੀ ਚੱਲ ਪੈਂਦਾ ਕਣਮਨ ਕਾਣੀ ਮੀਂਹ, ਕਣਮਨ ਕਾਣੀ ਵੀ ਨਹੀਂ, ਮਤਲਬ ਮਾੜੀ ਮੋਟੀ ਹੁੰਦੀ ਹੈ। ਪਹਿਲਾਂ ਤਾਂ ਕੰਮ ਪੂਰਾ ਤੇਜ਼ ਹੀ ਸੀਗਾ, ਪੂਰਾ ਮੀਂਹ ਸੀਗਾ। ਤੇ ਹੁਣ ਇਧਰਲੇ ਪਾਸੇ ਦਿਖਾ ਦੇ ਕੋਈ ਜਾਨਵਰ ਜੁਨਵਰ ਜਿਹਾ ਇੱਥੇ ਚਿੜੀਆ ਘਰ ਉਹ ਦੇਖ।
ਲੋ ਜੀ, ਟਿਕਟ ਕਟਾ ਲਈਏ ਤੇ ਫਿਰ ਆਪਾਂ ਅੰਦਰ ਚੱਲਦੇ ਆਂ। ਅੰਦਰ ਦਾ ਅੱਲਾ ਭੱਲਾ ਤੁਹਾਨੂੰ ਦਿਖਾਵਾਂਗੇ। ਤੇ ਟਿਕਟ ਦਾ ਇੱਥੇ ਰੇਟ ਹੈ ਸੱਠ ਰੁਪਏ ਤੇ ਬੱਚਿਆਂ ਦਾ ਵੀਹ ਰੁਪਏ, ਜਿਹੜੇ ਸਕੂਲ 'ਚ ਪੜ੍ਹਦੇ ਆ ਜਵਾਕ ਉਹਨਾਂ ਦੇ ਤੀਹ ਰੁਪਏ, ਤੇ ਜਿਹੜੇ ਵਿਦੇਸ਼ੀ ਦੋ ਸੌ ਰੁਪਈਆ। ਤੇ ਕੈਮਰੇ ਦਾ ਹੈਗਾ ਤੀਹ ਰੁਪਏ। ਤੇ ਕੈਮਰੇ ਦੀ ਹਿਸਾਬ ਕਿਤਾਬ ਨਹੀਂ ਆਇਆ, ਬਾਕੀ ਸਾਰਾ ਸਮਝ ਆ ਗਿਆ। ਤੇ ਹੁਣ ਆਪਾਂ ਅੰਦਰ ਚੱਲਦੇ ਆਂ ਤੇ ਅੰਦਰ ਦੇ ਕੀ ਅੱਲਾ ਪੱਲਾ, ਕੀ ਇੱਥੋਂ ਦੇ ਜਨੌਰ ਆ, ਉਹ ਸਾਰਾ ਤੁਹਾਨੂੰ ਦਿਖਾਵਾਂਗੇ। ਤੇ ਬਿੱਟੂ ਬਾਈ ਆਪਣਾ ਪਹਿਲਾਂ ਹੀ ਗੱਲਬਾਤ ਕਰੀ ਜਾਂਦਾ ਹੈ। ਤੇ ਹੁਣ ਆਪਾਂ ਅੰਦਰ ਚੱਲਦੇ ਆਂ।
ਲੋ ਜੀ, ਆਪਾਂ ਚਿੜੀਆ ਘਰ ਦੇ ਅੰਦਰ ਆ ਗਏ ਹਾਂ। ਚਿੜੀਆ ਘਰ ਦੇ ਅੰਦਰ ਆਉਣ ਤੋਂ ਪਹਿਲਾਂ ਸਾਰਿਆਂ ਨਾਲੋਂ ਪਹਿਲਾਂ ਤਾਂ ਆਪਣੇ ਆਪਦਿਆਂ ਦੇ ਹੀ ਦੋ ਮੂੰਹ ਦਿਖੇ ਐ, ਤੇ ਉਹ ਤੋਂ ਬਾਅਦ ਚ ਇੱਧਰ ਦੇਖੀਏ ਤਾਂ ਜਾਲੀ ਤੇ ਜਿਹੜਾ ਬੈਠਾ ਪਤੰਦਰ, ਤੇ ਕਹਿਣ ਨੂੰ ਮੂੰਹ ਕਰ ਲੈਂਦਾ ਤੇ ਕਹਿਣ ਨੂੰ ਕਿਵੇਂ ਐ, ਠੀਕ ਐ, ਕੀ ਹਾਲ ਚਾਲ ਨੇ ਦੋਸਤੋ, ਠੀਕ ਠਾਕ ਹੋ? ਐ ਐ ਮੂੰਹ ਜਿਹਾ ਘੁਮਾਇਆ ਥੋੜਾ ਜਿਹਾ। ਹੁਣ ਆਪਾਂ ਅੱਗੇ ਚੱਲਦੇ ਆਂ। ਜਿਵੇਂ ਆਪਾਂ ਚਿੜੀਆ ਘਰ ਚ ਐਂਟਰ ਕੀਤਾ ਤੇ ਪਹਿਲਾਂ ਕੱਛੂ ਕੁੰਮੇ ਫਿਰਦੇ ਸੀਗੇ ਛੋਟੇ ਟੋਬੇ ਜਿਹੇ 'ਚ, ਤੇ ਫੇਰ ਅੱਗੇ ਆ ਗਏ ਛਤਰ ਮੁਰਗੇ। ਤੇ ਵਿਚਾਰੇ ਮੀਂਹ ਦਾ ਨਜ਼ਾਰਾ ਲਈ ਜਾਂਦੇ, ਟੋਰ ਨਾਲ ਬੈਠੇ ਆ। ਤੇ ਮਗਰ ਇਹਨਾਂ ਦੇ ਸ਼ੈੱਡ ਆ ਪਾ ਰੱਖਿਆ ਵੀ ਮੀਂਹ ਕਣੀ ਬਾਹਲੀ ਆ ਜੇ ਤੇ ਰਾਤ ਰੂਤ ਨੂੰ ਉਹਦੇ ਥੱਲੇ ਹੋ ਜਾਂਦੇ ਆ। ਤੇ ਮਗਰ ਛੋਟੀਆਂ ਛੋਟੀਆਂ ਟੋਕਰੀਆਂ ਰੱਖ ਰੱਖੀਆਂ, ਉਹ 'ਚ ਪਤਾ ਨਹੀਂ ਕੀ ਰੱਖਿਆ ਵਾ ਇਹਨਾਂ ਵਾਸਤੇ ਖਾਣ ਵਾਸਤੇ। ਚੁੰਝਾਂ ਹੀ ਮਾਰੀ ਜਾਂਦਾ ਪਤੰਦਰ। ਤੇ ਇਹਨਾਂ ਦਾ ਅੱਗੇ ਵੇਰਵਾ ਲਿਖਿਆ ਵਾ। ਜੇ ਗੱਲ ਕਰੀਏ ਇਹਦੇ ਕੱਦ ਦੀ ਤੇ ਅੱਠ ਤੋਂ ਨੌ ਫੁੱਟ ਦਾ ਇਹਦਾ ਕੱਦ ਰਹਿੰਦਾ, ਤੇ ਜਿਹੜਾ ਵਜ਼ਨ ਹੁੰਦਾ ਇਹਦਾ ਸੱਠ ਤੋਂ ਇੱਕ ਸੌ ਤੀਹ ਕਿੱਲੋ ਦਾ ਇਹਦਾ ਵਜ਼ਨ ਹੁੰਦਾ ਹੈਗਾ। ਤੇ ਇਹਦੇ ਜਿਹੜੇ ਆਂਡੇ ਹੁੰਦੇ ਚਾਰ ਸਾਲਾਂ ਤੋਂ ਬਾਅਦ ਚੋਂ ਇਹ ਆਂਡੇ ਦੇਣ ਲੱਗ ਜਾਂਦਾ, ਤੇ ਦੋ ਤੋਂ ਸੱਤ ਆਂਡੇ ਦਿੰਦਾ। ਤੇ ਜਿਹੜੇ ਇਹਦੇ ਬੱਚੇ ਨਿਕਲਦੇ ਆਂਡਿਆਂ ਚੋਂ, ਉਹ ਪੈਂਤੀ ਤੇ ਪੰਤਾਲੀ ਦਿਨਾਂ ਦੇ ਵਿੱਚ ਵਿੱਚ ਇਹ ਬੱਚੇ ਨਿਕਲ ਜਾਂਦੇ ਆ। ਤੇ ਇਹ ਇਹਦਾ ਵੇਰਵਾ। ਤੇ ਹੁਣ ਆਪਾਂ ਅੱਗੇ ਚੱਲਦੇ ਆਂ। ਤੇ ਔਰ ਕਿਵੇਂ ਹਰਪਾਲ, ਠੀਕ ਹੈ? ਲੈ ਧੌਣ ਹਲਾਈ, ਉਹ ਕਹਿੰਦਾ ਮੈਂ ਠੀਕ ਹੀ ਨਹੀਂਗਾ। ਕਿਉਂ, ਕੀ ਗੱਲ ਹੋਈ? ਆ ਇਧਰ ਮਿਲ ਲੈਣਾ, ਜੱਫੀ ਜੁੱਫੀ ਪਾਇਆ ਹੁੰਦਾ। ਮਿਲ ਲਿਆ ਕਿ ਫੇਰ ਠੀਕ ਆ। ਅੱਗੇ ਉਹਨੇ ਤੇ ਇੱਧਰ ਮੈਂ ਕਾਊ ਆ, ਇਹ ਪਤਾ ਨਹੀਂ ਕਿਹੜਾ ਜਨੌਰ ਜਿਹਾ ਆ ਗਿਆ ਮਕਾਊ। ਤੇ ਇਹ ਪਿੱਛੇ ਨੁੱਕਰ 'ਚ ਲੱਗੇ ਬੈਠੇ, ਪਤਾ ਨਹੀਂ ਕੀ ਮੀਂਹ ਕਣੀ ਤੋਂ ਬਚਣ ਵਾਸਤੇ ਬੈਠੇ ਆ। ਉਹ ਬੈਠੇ, ਜ਼ੂਮ ਕਰਕੇ ਤੁਹਾਨੂੰ ਦਿਖਾਉਂਦੇ ਆ ਜੇ ਦੇਖ ਗਏ ਤਾਂ। ਉਹ ਬੈਠੇ ਜਾਲ ਹੀ ਬਾਹਲੇ ਲਾ ਰੱਖਿਆ, ਇੰਨੇ ਤਾਂ ਸਾਨੂੰ ਇੱਥੇ ਕੋਲੇ ਖੜਿਆਂ ਨੂੰ ਦੇਖਦੇ, ਕੈਮਰੇ 'ਚ ਵਿਚਾਰੇ 'ਚ ਕੀ ਦੇਖਣਗੇ। ਤੇ ਕੋ ਥੱਲੇ ਬੈਠਾ ਟੋਕਰੀ ਚੁੰਝਾਂ ਮਾਰੀ ਜਾਂਦਾ, ਉਹ ਵੀ ਧੁੰਦਲਾ ਧੁੰਦਲਾ ਦੇਖਦਾ ਹੋਊ ਤੁਹਾਨੂੰ ਵੀ। ਤੇ ਹੁਣ ਆਪਾਂ ਅੱਗੇ ਚੱਲਦੇ ਆਂ। ਇੱਧਰ ਵੀ ਛਤਰ ਮੁਰਗਿਆਂ ਵਰਗੇ ਚਾਰ ਜਨੌਰ ਹੋਰ ਵਿਚਾਰੇ ਤਾੜ ਰੱਖੇ ਗਏ ਆ, ਤੇ ਇਹਨਾਂ ਦਾ ਕੋਈ ਵੇਰਵਾ ਨਹੀਂ ਪਾਇਆ ਵਾ। ਤੇ ਜੇ ਕਿਸੇ ਨੂੰ ਪਤਾ ਹੋਵੇ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਚੁੰਝ ਨਾ ਮਾਰੀ ਫੋਨ ਤੇ, ਬਾਕੀ ਗੱਲ ਠੀਕ ਹੈ ਤੇਰੀ। ਤੇ ਤਿੰਨ ਉੱਧਰ ਫਿਰਦੇ ਆ ਤੇ ਇੱਕ ਆ ਰਿਹਾ ਜਾਲ ਕੋਲੇ ਖੜਾ। ਤੇ ਇਹਨਾਂ ਦਾ ਕਿਸੇ ਪਾਸੇ ਕੁਛ ਨਹੀਂ ਲਿਖਿਆ ਵਾ ਵੀ ਇਹ ਕਿਹੜਾ ਜਾਨਵਰ ਹੈ, ਕੀ ਇਹਦੀ ਗੱਲਬਾਤ ਹੈ, ਕੀ ਇਹਦੀ ਖਾਸੀਅਤ ਹੈ। ਤੇ ਹੁਣ ਆਪਾਂ ਅੱਗੇ ਚੱਲਦੇ ਆਂ, ਅੱਗੇ ਵੀ ਦੇਖਦੇ ਆਂ।
ਜਿਹੜਾ ਤੁਸੀਂ ਸਾਹਮਣੇ ਦੇਖੀ ਨਾ, ਇਹਨੂੰ ਹਿੱਪ ਹੋਪ ਵੀ ਬੋਲਦੇ ਆ, ਵੈਸੇ ਦਰਿਆਈ ਘੋੜਾ ਵੀ ਬੋਲ ਦਿੰਦੇ ਆ। ਇਹ ਜ਼ਿਆਦਾਤਰ ਅਫਰੀਕਾ, ਯੂਰਪ ਦੀਆਂ ਕੰਟਰੀਆਂ 'ਚ ਪਾਇਆ ਜਾਂਦਾ। ਤੇ ਇਹਦੇ ਆਪਾਂ ਭਾਰ ਦੀ ਗੱਲ ਕਰੀਏ, ਡੇਢ ਤੋਂ ਦੋ ਕੁਆਂਟਲ ਦੇ ਦੇ ਲਗਭਗ ਭਾਰ ਹੁੰਦਾ ਹੈ। ਤੇ ਇਹਦਾ ਜਿਹੜਾ ਬੱਚਾ ਹੁੰਦਾ ਉਹ ਛੇ ਤੋਂ ਸੱਤ ਸਾਲ ਦੇ ਵਿੱਚ ਵਿੱਚ ਇਹਦੇ ਬੱਚਾ ਦੇਣ ਲੱਗ ਜਾਂਦਾ ਹੈਗਾ। ਤੇ ਇਹਦੀ ਆਪਾਂ ਏਜ ਦੀ ਗੱਲ ਕਰੀਏ, ਪੰਤਾਲੀ ਤੋਂ ਪੰਜਾਹ ਸਾਲ ਦੀ ਇਹਦੀ ਲਾਸਟ ਏਜ ਹੁੰਦੀ ਹੈ। ਇਹਨਾਂ ਨੂੰ ਦਰਿਆਈ ਘੋੜੇ ਤਾਂ ਬੋਲਿਆ ਜਾਂਦਾ, ਇਹ ਜ਼ਿਆਦਾਤਰ ਪਾਣੀ 'ਚ ਹੀ ਰਹਿੰਦੇ ਆ। ਤੇ ਸਾਹਮਣੇ ਦੇਖ ਸਕਦੇ ਹੋ ਇਹਨਾਂ ਕਮਰਾ ਬਣਿਆ ਹੋਇਆ ਇੱਕ, ਤੇ ਮਗਰੀ ਇੱਕ ਛੋਟਾ ਜਿਹਾ ਖੁੱਡਾ ਬਣਾ ਰੱਖਿਆ। ਤੇ ਇੱਧਰ ਹੀ ਸਾਹਮਣੇ ਜ਼ੂਮ ਕਰਕੇ ਦਿਖਾਦਾ, ਇੱਕ ਖੁਰਨੀ ਬਣਾ ਰੱਖੀ ਹੈ। ਇਹ ਗੱਲਬਾਤ ਹੈ ਇਹਨਾਂ ਦੀ ਦਰਿਆਈ ਘੋੜਿਆਂ ਦੀ। ਤੇ ਹੁਣ ਸਾਹਮਣੇ ਇੱਧਰ ਦੇਖ, ਤੇ ਇੱਧਰ ਸਾਰੇ ਹਿਰਨ ਰੱਖ ਰੱਖੇ ਗਏ ਆ। ਲੈ ਜੀ, ਨਿੱਕਾ ਜਿਹਾ ਦਿਖਾਉਂਦੇ ਤੁਹਾਨੂੰ, ਆਪਦੀ ਮਾਂ ਦਾ ਦੁੱਧ ਚੁੰਗੀ ਜਾਂਦਾ ਵਿਚਾਰਾ। ਉਹ ਪਿੱਛੇ ਕਿਣ ਮਿਣ ਬਾਹਲੀ ਹੋਈ ਗਈ ਤੇ ਉਹ ਛਪਰੇ 'ਚ ਬੜੇ ਖੜੇ ਗਏ, ਸ਼ੈੱਡ ਜਿਹਾ ਪਾ ਰੱਖਿਆ ਟੀਨਾਂ ਪਾ ਕੇ, ਤੇ ਉਹਦੇ ਵਿੱਚ ਬੜੇ ਖੜੇ ਆ, ਕੁਛ ਇੱਧਰ ਖੜੇ ਆ। ਸਾਹਮਣੇ ਨਿੱਕਾ ਜਿਹਾ ਮਾਂ ਦਾ ਦੁੱਧ ਚੁੰਗੀ ਜਾਂਦਾ ਆਪਦੀ ਦਾ। ਇੱਧਰ ਵੀ ਤਿੰਨ ਖੜੇ ਆ। ਇਹ ਨਿਆਰੇ ਨਾਲ ਪਿਆ ਟੋਰਨਾ। ਕੀ ਹਾਲ ਚਾਲ ਨੇ ਦੋਸਤੋ, ਠੀਕ ਠਾਕ ਹੋ? ਕਹਿੰਦੇ ਨੇ ਝਪੱਟੀ ਬਾਹਲੀ ਗੰਦੀ ਹੁੰਦੀ ਹੈ, ਝਪੱਟੀ ਆਪੀ ਗੰਦੀ ਹੋਣੀ ਹੈ। ਦੇਖੋ ਸਰੀਰ ਕਿੱਡਾ ਇਹਦਾ। ਕੁਛ ਉਹ ਸਾਹਮਣੇ ਦੇਖੀਏ ਤਾਂ ਟੋਬੇ ਜੇ ਤੋਂ ਬਾਹਰ ਪਿਆ, ਤੇ ਇੱਕ ਉਹ ਆਪਦੀ ਪੂਛ ਜੀ ਘਮਕਾਈ ਜਾਂਦਾ ਹੈਗਾ ਟੋਬੇ ਦੇ ਵਿੱਚ। ਤੇ ਕਾਫੀ ਰੱਖ ਰੱਖਿਆ, ਮਗਰ ਵੀ ਹੈਗੇ ਆ। ਤੇ ਇਧਰ ਇਹ ਤਾਂ ਟੋਰ ਨਾ ਪਿਆ ਜਿਵੇਂ ਇੱਥੋਂ ਦਾ ਰਾਜਾ ਹੁੰਦਾ ਹੈਗਾ, ਉਹ ਗੱਲਬਾਤ ਹੈ। ਤੇ ਹੁਣ ਆਪਾਂ ਅੱਗੇ ਚੱਲਦੇ ਹਾਂ। ਘੁਮਾ ਲਿਆ, ਘੁਮਾ ਲਿਆ, ਘੁਮਾ ਲਿਆ। ਲੈ ਵੀ ਇਹ ਵੀ ਕੰਮ ਸੂਤ ਹੈ। ਸਾਹਮਣੇ ਆ ਗਿਆ ਸਨੇਕ ਹਾਊਸ। ਤੇ ਹੁਣ ਆਪਾਂ ਉਧਰ ਨੂੰ ਚੱਲਦੇ ਆਂ, ਉਧਰ ਵੀ ਦੇਖਦੇ ਆਂ ਕਿਹੜੇ ਕਿਹੜੇ ਸੱਪ ਰੱਖੀ ਬੈਠੇ ਨੇ ਇੱਥੇ। ਪਹਿਲਾਂ ਦੇਖੀਏ ਸਾਹਮਣੇ ਫੋਟੋਆਂ ਤਾਂ ਕਾਫੀ ਲਾ ਰੱਖੀਆਂ ਹੋਈਆਂ, ਇੱਧਰ ਵੀ ਲੱਗੀਆਂ ਹੋਈਆਂ ਤੇ ਇੱਧਰ ਵੀ ਲੱਗੀਆਂ ਹੋਈਆਂ। ਤੇ ਹੁਣ ਆਪਾਂ ਚੱਲਦੇ ਆਂ। ਹਮ। ਲੋ ਜੀ, ਸਾਰਿਆਂ ਨਾਲੋਂ ਪਹਿਲਾਂ ਅਜਗਰ। ਅਜਗਰ ਤਾਂ ਬੜਾ ਖਾਸਾ ਹੀ ਵੱਡਾ ਹੈ। ਇੱਥੇ ਉਦੋਂ ਅਸੀਂ ਐਵੇਂ ਕਬਾੜੀਆਂ ਲੈ ਕੇ ਗਏ ਸੀ, ਇਹਦੇ ਕਬਾੜੀ ਥੋੜੀ ਚੱਲਦੀ ਹੈ। ਜ਼ੂਮ ਕਰਕੇ ਦਿਖਾਉਂਦੇ ਜੇ ਦੇਖਿਆ ਤਾਂ ਉਹ ਪਿਆ ਪਸਰਿਆ। ਉਹ ਸਾਫ ਤਾਂ ਨਿਗਾਹ ਜੇ ਮੈਨੂੰ ਤਾਂ, ਜਿਹੋ ਜਿਹਾ ਮੇਰਾ ਸਰੀਰ ਹੈ। ਇੱਕ ਆ ਬੈਠਾ ਸਰੀਰ ਨਾਲ ਚੱਕੀ।
ਹੂੰ ਇਹ ਵੀ ਬਹੁਤ ਕੱਬਾ ਹੀ ਲੱਗਿਆ ਮੈਨੂੰ, ਜੈਸਾ ਹੋਣਾ ਫਿਰਦਾ। ਦੋ ਤਿੰਨ ਤੋੜਿਆਂ 'ਚ ਵੜੇ ਬੈਠੇ ਆ, ਉਹ ਤੋੜਿਆਂ 'ਚ ਦੇਖੋਗੇ ਤਾਂ। ਇਹ ਦਾਮੀਨ ਹੈ, ਸੱਪ ਦਾ ਨਾਮ ਇਹਦਾ। ਲੈ ਵੀ ਕਿਵੇਂ ਆ, ਤੈਨੂੰ ਸੀਸੇ ਬੰਦ ਹੀ ਦੇਖ ਸਕਦੇ ਆ। ਜੇ ਤੂੰ ਖੁੱਲਾ ਹੁੰਦਾ ਤਾਂ ਹੁਣ ਨੂੰ ਅਸੀਂ ਕਿੱਥੇ ਕਿੱਥੇ ਫੋਨ ਲੈ ਕੇ ਭੱਜੇ ਫਿਰਨਾ ਹੁਣ ਸੀਗਾ। ਇਹ ਆ ਗਿਆ ਬਈ ਕਾਲਾ ਨਾਗ ਕੋਡੀਆਂ ਵਾਲਾ ਜਿਹਨੂੰ ਬੋਲਦੇ ਆ ਆਪਾਂ। ਤੇ ਇਹ ਵੀ ਪਤੰਦਰ ਤੋੜੇ 'ਚ ਵੜਿਆ ਬੈਠਾ, ਉਹ ਦੇਖੀਏ ਤਾਂ। ਲੋ ਜੀ ਸਾਹਮਣੇ ਆ ਗਿਆ ਚੀਤਾ, ਟੋਰ ਨਾਲ ਲੱਤ ਲਮਕਾ ਕੇ ਸੁੱਤਾ ਪਿਆ ਹੈਗਾ। ਇਹ ਵੀ ਕਹਿ ਸਕਦੇ ਆ ਕਿ ਇਹ ਖਤਰਨਾਕ ਜਾਨਵਰ ਹੁੰਦਾ ਤੇ ਉਹ ਤੋਂ ਖਤਰਨਾਕ ਹੈ ਤੇਂਦੂਆ। ਤੇ ਜਿਹੜਾ ਇੱਧਰ ਬੈਠਾ ਅਗਲਾ ਟੋਰ ਨਾਲ ਫੱਟੇ ਥੱਲੇ, ਤੇ ਉਹ ਵੀ ਤੁਹਾਨੂੰ ਦਿਖਾਉਂਦੇ ਆ। ਤੇਂਦੂਆ ਉਹ ਫੱਟੇ ਥੱਲੇ ਵੜਿਆ ਬੈਠਾ ਹੈ। ਦੇਖ ਸਕਦੇ ਹੋ ਵੀ ਕਿੱਡਾ ਖਤਰਨਾਕ ਹੋਊਗਾ ਜਿਹਦੇ ਉੱਤੇ ਇੰਨੇ ਹੀ ਜਾਲ ਲਾਇਆ ਗਿਆ ਗਾ ਵੀ ਇਹ ਇੱਥੋਂ ਭੱਜ ਨਾ ਸਕੇ, ਕਿਸੇ ਨੂੰ ਨੁਕਸਾਨ ਨਾ ਕਰ ਸਕੇ। ਚਾਰੇ ਪਾਸੇ ਤੇ ਜਾਲ ਲੱਗਿਆ ਹੋਇਆ। ਤੇ ਉਧਰ ਆਪਾਂ ਚੱਲਦੇ ਹਾਂ, ਉਧਰ ਸਾਹਮਣੇ ਦੇਖੀਏ ਤਾਂ ਜੰਗਲ ਦਾ ਰਾਜਾ ਸ਼ੇਰ ਜਿਹਨੂੰ ਕਹਿ। ਇਧਰਲੇ ਪਾਸੇ ਤੇਂਦੂਆ ਆ ਗਿਆ ਤੇ ਇੱਧਰ ਚੀਤਾ ਆ ਗਿਆ। ਤੇ ਚੀਤਾ ਵਿਚਾਰਾ ਫੱਟੇ ਥੱਲੇ ਬੈਠਾ ਸੀ ਆ ਤੇ ਇੱਧਰ ਸ਼ੇਰ ਮੀਂਹ ਦਾ ਪੂਰਾ ਪੂਰਾ ਬੁੱਲਾ ਲਈ ਜਾਂਦਾ ਤੇ ਜਿਹਨੂੰ ਕਹਿ ਦਈਏ ਆਪਾਂ ਜੰਗਲ ਦਾ ਰਾਜਾ। ਨਾ ਪਤੰਦਰਾ, ਤੈਨੂੰ ਤਾਂ ਮੈਂ ਕੁਛ ਕਿਹਾ ਹੀ ਨਹੀਂਗਾ, ਘੂਰਦਾ। ਤੇ ਥੱਲੇ ਕਹਿ ਸਕਦੇ ਆ ਕਿ ਵੱਡੀਆਂ ਵੱਡੀਆਂ ਖਾਲੀਆਂ ਬਣਾਈਆਂ ਗਈਆਂ ਨੇ ਵੀ ਇਹ ਇੱਧਰ ਟੱਪ ਕੇ ਨਾ ਆਏ, ਕਿਸੇ ਨੂੰ ਨੁਕਸਾਨ ਨਾ ਕਰੇ। ਹਾਂਜੀ, ਇੱਧਰ ਨੂੰ ਝਾਤੀ ਮਾਰੋ, ਇੱਧਰ ਦੇਖੋ ਕੀ ਤੈਨੂੰ ਮਿਲ ਗਿਆ। ਇੱਧਰ ਆ ਗਿਆ ਜੀ ਬਾਲੂ। ਤੇ ਇਹਨਾਂ ਦੇ ਵੀ ਕਹਿ ਸਕਦੇ ਕਿ ਆਪਾਂ ਖਾਲੀਆਂ ਸਾਰੇ ਪਾਸੇ ਪੱਟੀਆਂ ਵੀ ਹੈਗੀ, ਇਹ ਨੁਕਸਾਨ ਨਾ ਪਹੁੰਚਾ ਦੇਣ। ਤੇ ਉਹ ਸਾਹਮਣੇ ਇਹਨਾਂ ਦਾ ਕਮਰਾ ਬਣਿਆ ਵਾ, ਉੱਥੇ ਟੱਪ ਜਾਂਦੇ ਆ ਉੱਧਰ। ਤੇ ਬਾਕੀ ਇੱਥੇ ਘੁੰਮਦੇ ਫਿਰਦੇ ਰਹਿੰਦੇ ਆ ਤੇ ਖਾਣ ਪੀਣ ਦੀਆਂ ਚੀਜ਼ਾਂ ਇੱਥੇ ਸੁੱਟ ਦਿੰਦੇ ਇਹਨਾਂ ਨੂੰ ਪਾ ਦਿੰਦੇ ਆ। ਤੇ ਚਾਰੇ ਪਾਸੇ ਤੇ ਖਾਲੀ ਪੱਟੀ ਹੋਈ ਆ। ਤੇ ਇੱਕ ਉਹ ਪਰਾਂ ਫਿਰਦਾ ਕਮਰੇ ਕੋਲੇ, ਇੱਕ ਇੱਧਰ ਆ। ਤੇ ਇੱਧਰੋਂ ਰੱਬ ਵੀ ਕਿਣਮਿਣ ਕਿਣਮਿਣ ਜੀ ਕਰੀ ਜਾਂਦਾ ਜਦੋਂ ਦੇ ਉਧਰੋਂ ਗੁਰਦੁਆਰਾ ਸਾਹਿਬ ਤੋਂ ਆਪਾਂ ਥੱਲੇ ਕਿਲੇ ਕੰਨਿਓ ਉੱਤਰ ਕੇ ਤੇ ਬਾਜ਼ਾਰ ਚ ਆਏ ਆ, ਉਦੋਂ ਦਾ ਮੀਂਹ ਪਈ ਜਾਂਦਾ। ਤੇ ਹੁਣ ਆਪਾਂ ਚਿੜੀਆ ਘਰ ਘੁੰਮ ਕੇ ਆਪਾਂ ਤੇ ਬਾਹਰ ਆ ਗਏ ਸੀ। ਇਹ ਵਧੀਆ ਲੱਗਿਆ ਕਿਉਂਕਿ ਆਪਾਂ ਦੋ ਤਿੰਨ ਵਾਰੀ ਚਿੜੀਆ ਘਰ ਘੁੰਮਣ ਗਏ ਆ, ਜਿਵੇਂ ਸ਼ੇਰ, ਚੀਤਾ, ਭਾਲੂ, ਤੇਂਦੂਆ, ਇਹ ਚੀਜ਼ਾਂ ਦੇਖਣ ਨੂੰ ਨਹੀਂ ਮਿਲੀਆਂ। ਪਹਿਲਾ ਚਿੜੀਆ ਘਰ ਹੈ ਜਿਸ 'ਚ ਆਪਾਂ ਨੂੰ ਇਹ ਚੀਜ਼ਾਂ ਸਾਰੀਆਂ ਦੇਖਣ ਨੂੰ ਮਿਲੀਆਂ। ਤੇ ਜਿਵੇਂ ਤੁਸੀਂ ਗਵਾਲੀਅਰ ਸ਼ਹਿਰ ਆਉਂਦੇ ਹੋ, ਗਵਾਲੀਅਰ ਕਿਲ੍ਹਾ, ਗੁਰਦੁਆਰਾ ਸਾਹਿਬ ਆਉਂਦੇ, ਤੁਸੀਂ ਚਿੜੀਆ ਘਰ ਜ਼ਰੂਰ ਆਣ ਕੇ ਜਾਇਓ। ਮੈਨੂੰ ਤਾਂ ਵਧੀਆ ਲੱਗਿਆ ਕਿਉਂਕਿ ਇਹੋ ਜਿਹੀਆਂ ਚੀਜ਼ਾਂ ਅਸੀਂ ਟੀਵੀ ਤੇ ਦੇਖੀਆਂ ਸੀ, ਅੱਜ ਪਹਿਲੀ ਵਾਰ ਅੱਖਾਂ ਨਾਲ ਵੀ ਦੇਖ ਲਈਆਂ। ਤੇ ਹੁਣ ਆਪਣੇ ਸਾਥੀਆਂ ਤੋਂ ਪੁੱਛਦੇ ਹਾਂ ਕਿੱਧਰ ਨੂੰ ਜਾਣਾ। ਤੇ ਇਹ ਸ਼੍ਰੀ ਗੁਰੂ ਨਾਨਕ ਦੇਵ ਜੀ ਗੁਰਦੁਆਰਾ ਫੂਲਬਾਗ ਲਕਸ਼ਰ ਗਵਾਲੀਅਰ। ਤੇ ਹੁਣ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਚੱਲਦੇ ਆਂ ਤੇ ਦਰਸ਼ਨ ਕਰਕੇ ਆਉਂਦੇ ਹਾਂ, ਨਾਲੇ ਸਾਰੀ ਸੰਗਤ ਨੂੰ ਕਰਾਉਂਦੇ ਆਂ। ਆਪਾਂ ਇਸ ਟਾਈਮ ਖੜੇ ਹਾਂ ਗੁਰਦੁਆਰਾ ਫੂਲਬਾਗ ਸਾਹਿਬ, ਗਵਾਲੀਅਰ ਸ਼ਹਿਰ ਦੇ ਵਿਚਾਲੇ ਹੈ ਜਿਹੜਾ ਗੁਰਦੁਆਰਾ ਸਾਹਿਬ। ਤੇ ਇਸ ਗੁਰਦੁਆਰੇ ਦਾ ਆਪਾਂ ਇਤਿਹਾਸ ਦਾ ਸਾਂਝਾ ਕਰੀਏ ਕਿ ਇਹ ਇਸ ਕਮੇਟੀ ਵੱਲੋਂ ਹੀ ਬਣਾਇਆ ਗਿਆ। ਤੇ ਜਿਹੜਾ ਗੁਰਦੁਆਰਾ ਸਾਹਿਬ ਆਪਣਾ ਕਿਲ੍ਹੇ ਦੇ ਉੱਤੇ ਆ ਦਾਤਾ ਬੰਦੀ ਛੋੜ, ਉਸ ਗੁਰਦੁਆਰਾ ਸਾਹਿਬ ਤੋਂ ਇਹ ਬਾਅਦ ਚੋਂ ਬਣਿਆ ਸੀ ਅਤੇ ਕਮੇਟੀ ਦੇ ਥਰੂ ਹੀ ਬਣਾਇਆ ਗਿਆ ਸੀ ਆ। ਤੇ ਆਪਾਂ ਨੂੰ ਕਈ ਵਾਰੀ ਸੁਣਨ ਨੂੰ ਆਉਂਦਾ ਕਿ ਇਹ ਗੁਰਦੁਆਰਾ ਸਾਹਿਬ ਦਾ ਇਤਿਹਾਸ ਉਸ ਗੁਰਦੁਆਰਾ ਸਾਹਿਬ ਦੇ ਨਾਲ ਰਿਲੇਟਿਵ ਹੈ, ਪਰ ਇਹ ਗੱਲ ਨਹੀਂ। ਇੱਥੋਂ ਬਾਬਾ ਜੀ ਨਾਲ ਆਪਾਂ ਪੁੱਛਿਆ ਤੇ ਇਹ ਕਹਿੰਦੇ ਵੀ ਇਹ ਗੁਰਦੁਆਰਾ ਸਾਹਿਬ ਉਸ ਗੁਰਦੁਆਰਾ ਸਾਹਿਬ ਤੋਂ ਬਾਅਦ ਚੋਂ ਬਣਿਆ। ਤੇ ਤੁਸੀਂ ਦੇਖ ਰਹੇ ਹੋ ਇਹ ਗੁਰਦੁਆਰਾ ਸਾਹਿਬ ਦੇ ਪਿਛਲੀ ਬਿਲਡਿੰਗ ਹੈ ਜਿਹੜੀ ਹੁਣੇ ਬਣਾਈ ਗਈ ਹੈ ਤੇ ਇਹ ਪੁਰਾਣੀ ਹੈ ਜਿੱਥੇ ਮਹਾਰਾਜ ਜੀ ਬਿਰਾਜਮਾਨ ਨੇ। ਇਹ ਬਿਲਡਿੰਗ ਬਾਅਦ ਪਹਿਲਾਂ ਦੀ। ਆਪਾਂ ਇਸ ਟਾਈਮ ਖੜੇ ਹਾਂ ਗੁਰਦੁਆਰਾ ਫੂਲਬਾਗ ਸਾਹਿਬ 'ਚ, ਜਿਹੜਾ ਗਵਾਲੀਅਰ ਸ਼ਹਿਰ ਦੇ ਵਿਚਾਲੇ ਪੈਂਦਾ ਹੈਗਾ। ਤੇ ਆਪਾਂ ਹੁਣ ਸਾਰਿਆਂ ਨਾਲੋਂ ਪਹਿਲਾਂ ਅੰਦਰ ਚੱਲਦੇ ਹਾਂ, ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰਕੇ ਆਉਂਦੇ ਹਾਂ ਤੇ ਫਿਰ ਆਪਾਂ ਤੁਹਾਡੇ ਨਾਲ ਵਾਰਤਾਲਾਪ ਜਿਹੜੀ ਸਾਰੀ ਸਾਂਝੀ ਕਰਾਂਗੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਇਹ ਗੁਰਦੁਆਰਾ ਸਾਹਿਬ ਦੀ ਨਵੀਂ ਬਿਲਡਿੰਗ ਬਣੀ ਵੀ ਆ ਤੇ ਇਹ ਕਮੇਟੀ ਵੱਲੋਂ ਹੀ ਗੁਰਦੁਆਰਾ ਸਾਹਿਬ ਬਣਾਇਆ ਗਿਆ। ਤੇ ਇਹ ਕਹਿੰਦੇ ਬਿਲਡਿੰਗ ਹੁਣੇ ਬਣੀ ਆ ਤੇ ਜਿੱਥੇ ਗੁਰੂ ਮਹਾਰਾਜ ਜੀ ਵਿਰਾਜਮਾਨ ਨੇ, ਇਹ ਕਹਿੰਦੇ ਸਾਰਿਆਂ ਨਾਲੋਂ ਪੁਰਾਣੀ ਹੈ। ਤੇ ਇੱਧਰ ਝੂਲਦੇ ਨਿਸ਼ਾਨ ਸਾਹਿਬ ਪੰਥ ਮਹਾਰਾਜ ਜੀ ਦੇ। ਤੇ ਥੱਲੇ ਤੁਹਾਨੂੰ ਦਿਖਾਉਂਦੇ ਆ ਲੰਗਰ ਹਾਲ ਆ ਸਾਰਾ, ਤੇ ਥੱਲੇ ਪਾਰਕਿੰਗ ਬਣੀ ਵੀ ਹੈ, ਇਹਦਾ ਗੇਟ ਵੀ ਪਿੱਛੋਂ ਦੀ ਆਉਂਦਾ ਹੈਗਾ। ਇੱਥੇ ਵੀ ਕਹਿੰਦੇ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਲੰਗਰ ਚੌਵੀ ਘੰਟੇ ਚੱਲਦਾ ਰਹਿੰਦਾ। ਤੇ ਦੂਰੋਂ ਵੀ ਸੰਗਤਾਂ ਕਈ ਵਾਰੀ ਇੱਥੇ ਆਣ ਕੇ ਵੀ ਰੁਕਦੀਆਂ, ਇੱਥੇ ਵੀ ਰੁਕਣ ਵਾਸਤੇ ਸਰਾਂ ਵੀ ਬਣੀ ਵੀ ਹੈ। ਤੇ ਆਪਾਂ ਤੁਹਾਨੂੰ ਥੱਲੇ ਚੱਲ ਕੇ ਦਿਖਾਉਂਦੇ ਹਾਂ। ਤੇ ਇਹਦਾ ਗੇਟ ਇੱਕ ਪਿੱਛੋਂ ਦੀ ਵੀ ਆਉਂਦਾ ਜਿੱਥੋਂ ਦੀ ਪਾਰਕਿੰਗ ਅੰਦਰ ਗਰਾਊਂਡ ਹੈ, ਦੇਖ ਸਕਦੇ ਹੋ। ਇੱਧਰ ਪਾਰਕਿੰਗ ਪੂਰੀ ਖੁੱਲੀ ਡੁੱਲੀ ਪਾਰਕਿੰਗ ਹੈ।
ਤੇ ਉਹ ਪਿੱਛੋਂ ਦੀ ਉਧਰ ਦੀ ਗੇਟ ਆਉਂਦਾ ਹੈਗਾ ਇਹਦਾ ਵੀ। ਇੱਧਰ ਗੱਡੀਆਂ ਵਗੈਰਾ ਲੱਗ ਜਾਂਦੀਆਂ ਸਾਰੀਆਂ। ਤੇ ਇਹ ਜਿਹੜੀ ਇੱਥੋਂ ਦੀ ਆ ਦੇਖ ਸਕਦੇ ਆ, ਇਹ ਜਿਹੜੀ ਸਾਰੀ ਬਿਲਡਿੰਗ ਪੁਰਾਣੀ ਹੈ ਤੇ ਆ ਜਿਹੜੀ ਸਰਾਂ ਦੇਖ ਸਕਦੇ ਹੋ ਅੰਡਰਗਰਾਉਂਡ ਹੈ, ਇਹ ਸਾਰੀ ਨਵੀਂ ਬਣੀ ਵੀ ਹੈ। ਸਮਾਂ ਜਿਹੜਾ ਅੱਜ ਦਾ ਸਾਢੇ ਚਾਰ ਹੋ ਗਿਆ ਤੇ ਆਪਾਂ ਇਸ ਟਾਈਮ ਖੜੇ ਆ ਜੈ ਵਿਲਾਸ ਮਹਿਲ ਦੇ ਜਿਹੜਾ ਬੈਕ ਸਾਈਡ ਦਾ ਗੇਟ ਆ ਉੱਥੇ ਖੜੇ ਆ। ਤੇ ਇਹਦਾ ਫਰੰਟ ਦਾ ਗੇਟ ਆ ਕਹਿੰਦੇ ਕਦੇ ਵੀ ਖੁੱਲਦਾ ਨਹੀਂ, ਬਹੁਤ ਘੱਟ ਚਾਂਸ ਆ ਵੀ ਖੁੱਲਦਾ ਉਹ। ਤੇ ਆਪਾਂ ਅੰਦਰ ਚੱਲਦੇ ਆ, ਇਹਦਾ ਕੀ ਇਤਿਹਾਸ ਆ ਤੁਹਾਡੇ ਨਾਲ ਸਾਰਾ ਸਾਂਝਾ ਕਰਾਂਗੇ। ਤੇ ਇਹਦੀ ਆਪਾਂ ਟਾਈਮਿੰਗ ਦੀ ਗੱਲ ਕਰੀਏ ਵੀ ਇਹ ਸਵੇਰ ਦਸ ਵਜੇ ਤੋਂ ਲੈ ਕੇ ਤੇ ਸ਼ਾਮ ਦੇ ਛੇ ਵਜੇ ਤੱਕ ਖੁੱਲ੍ਹਾ ਰਹਿੰਦਾ ਤੇ ਸੋਮਵਾਰ ਨੂੰ ਇਹ ਪਰਮਾਨੈਂਟ ਹੀ ਬੰਦ ਰਹਿੰਦਾ ਹੈਗਾ। ਤੇ ਆਪਣੀ ਕਿਸਮਤ 'ਚ ਹੈ ਨਹੀਂ ਸੀ ਜੈ ਵਿਲਾਸ ਪੈਲਸ ਘੁੰਮਣ ਵਾਸਤੇ, ਜਿਹਨੂੰ ਮਹਿਲ ਵੀ ਕਹਿੰਦੇ ਆ, ਤੇ ਕਿਉਂਕਿ ਇਹਦੀ ਟਾਈਮਿੰਗ ਜਿਹੜੀ ਕਹਿੰਦੇ ਵੀ ਵੈਸੇ ਤਾਂ ਬੋਰਡ ਤੇ ਛੇ ਵਜੇ ਲਿਖਿਆ ਵਾ, ਕਹਿੰਦੇ ਵੀ ਅਸੀਂ ਟਿਕਟ ਟਿਕਟ ਦੇਣੀ ਪੰਜ ਵਜੇ ਬੰਦ ਕਰ ਦਿੰਦੇ ਆ, ਕਿਉਂਕਿ ਇੱਕ ਘੰਟੇ 'ਚ ਜਿਹੜੇ ਅੰਦਰ ਹੁੰਦੇ ਉਹ ਬਾਹਰ ਨਿਕਲ ਜਾਂਦੇ ਆ। ਤੇ ਟਿਕਟ ਵੀ ਖਾਸੀ ਮਹਿੰਗੀ ਹੈ, ਸਾਢੇ ਤਿੰਨ ਸੌ ਰੁਪਈਆ ਭਾਰਤੀ ਹੈ। ਮੋਬਾਈਲ ਦਾ ਪੰਜਾਹ ਰੁਪਈਆ ਅੱਡ ਤੋਂ ਲੱਗਦੇ, ਜੇ ਕੈਮਰਾ ਲੈ ਕੇ ਜਾਓਗੇ ਸੌ ਰੁਪਈਆ ਲੱਗੂਗਾ। ਮਤਲਬ ਕਿ ਜੇ ਫੋਨ ਲੈ ਕੇ ਆਉਣਾ ਚਾਰ ਸੌ ਰੁਪਈਆ ਮੋਟਾ ਮੋਟਾ ਹੈ। ਤੇ ਇੰਨਾ ਆਪਣਾ ਬਜਟ ਨਹੀਂ ਆ ਤੇ ਆਪਾਂ ਬਾਹਰੋਂ ਬਾਹਰ ਹੀ ਦੇਖ ਕੇ ਤੇ ਪੁੱਠੇ ਮੁੜ ਚੱਲਦੇ ਆ, ਕਿਉਂਕਿ ਤਿੰਨਾਂ ਦਾ ਬਾਰਾਂ ਸੌ ਰੁਪਈਆ ਲੱਗ ਜੂਗਾ। ਤੇ ਇੱਡੀ ਅੰਦਰ ਕਹਿੰਦੇ ਵੀਡੀਓ ਬਾੜੀ ਵੀ ਨਹੀਂ ਬਣਾਉਣ ਦਿੰਦੇ। ਗਵਾਲੀਅਰ ਸ਼ਹਿਰ ਦੇ ਮਸ਼ਹੂਰ ਬਾੜਾ ਬਾਜ਼ਾਰ ਹੈ ਜਿਹੜਾ, ਉੱਥੇ ਆਪਾਂ ਖੜੇ ਆ। ਤੇ ਇੱਥੇ ਮੈਨੂੰ ਤਾਂ ਕੋਈ ਖਾਸ ਗੱਲਬਾਤ ਲੱਗੀ ਨਹੀਂ ਗੀ। ਇੱਥੇ ਇੱਕ ਦੋ ਚੀਜ਼ਾਂ ਹੈਗੀਆਂ ਦੇਖਣ ਵਾਲੀਆਂ। ਇੱਕ ਤਾਂ ਇੱਥੇ ਫੁਆਰਿਆਂ ਵਾਲਾ ਪਾਰਕ ਜਿਹਾ ਬਣਿਆ ਵਾ, ਉੱਥੇ ਮੇਰੇ ਵਰਗਾ ਗੇੜੇ ਕੱਢੀ ਜਾਂਦਾ। ਤੇ ਇੱਕ ਇੱਥੇ ਮਿਊਜ਼ੀਅਮ ਹੈ, ਉਹਦੀ ਤੀਹ ਚਾਲੀ ਰੁਪਏ ਟਿਕਟ ਹੈ ਤੇ ਉੱਥੇ ਕੋਈ ਮਾੜੀਆਂ ਮੋਟੀਆਂ ਇਤਿਹਾਸਿਕ ਚੀਜ਼ਾਂ ਦੇਖਣ ਵਾਲੀਆਂ। ਤੇ ਦੂਜੀ ਗੱਲ ਕਰੀਏ ਇੱਥੇ A to Z ਕੋਈ ਵੀ ਘਰ ਦੀ ਚੀਜ਼ ਲੈ ਸਕਦੇ ਹੋ, ਉਹਦੀਆਂ ਇੱਕ ਇੱਕ ਚੀਜ਼ ਦੀਆਂ ਪੰਜਾਹ ਪੰਜਾਹ ਦੁਕਾਨਾਂ ਨੇ। ਤੇ ਦੂਜੀ ਗੱਲ, ਇੱਥੇ ਮੇਰੇ ਵਰਗਾ ਕੋਈ ਸ਼ਾਮ ਨੂੰ ਮਾੜਾ ਮੋਟਾ ਚਰਕਾ ਪਰਕਾ ਖਾਣ ਆ ਜਾਂਦਾ, ਜਿਵੇਂ ਗੋਲ ਗੱਪੇ ਹੋਏ, ਸਮੋਸੇ ਹੋਏ, ਇਹੋ ਜਿਹੀਆਂ ਗੱਲਾਂ ਬਾਤਾਂ ਨੇ। ਤੇ ਬਾਕੀ ਇੱਥੇ ਤੁਸੀਂ ਦੇਖ ਹੀ ਸਕਦੇ ਹੋ ਆਵਾਜਾਈ ਵੀ ਬਹੁਤ ਹੈ ਮਸ਼ਹੂਰ ਮਾਰਕੀਟ ਹੋਣ ਦੇ ਕਰਕੇ। ਤੇ ਬਾਕੀ ਆਹ ਗੱਲਬਾਤ ਹੈ। ਤੇ ਇੱਥੇ ਇੱਕ ਦੋ ਜਣਿਆਂ ਦਾ ਪੁੱਛਿਆ ਸੀਗਾ ਵੀ ਮਸ਼ਹੂਰ ਇੱਥੇ ਕੀ ਚੀਜ਼ ਹੈ ਐਸ ਮਾਰਕੀਟ ਦੀ, ਕਹਿੰਦੇ ਬਈ ਹੋਰ ਤਾਂ ਕੋਈ ਮਸ਼ਹੂਰ ਨਹੀਂ ਆ, ਇੱਥੇ ਛੋਲੇ ਭਟੂਰੇ ਆ। ਉਹ ਤਾਂ ਮੈਂ ਕਿਹਾ ਵੀ ਸਾਡੇ ਸ਼ਹਿਰ ਵੀ ਮਸ਼ਹੂਰ ਹੈ। ਤੇ ਇਹ ਗੱਲਬਾਤ ਹੈ ਇਸ ਬਾੜਾ ਮਾਰਕੀਟ ਦੀ। ਸਾਹਮਣੇ ਲਾਈਟਾਂ ਦਿਖੀ ਜਾਂਦੀਆਂ ਤੇ ਜਦੋਂ ਇੱਧਰ ਪੈਂਦੀਆਂ ਤੇ ਆਹ ਗੱਲਬਾਤ ਦਿਖਦੀ ਇੱਧਰੋਂ। ਤੇ ਇਹ ਕਹਿੰਦੇ ਆ ਵੀ ਇੱਥੇ ਮੂਵੀ ਵਗੈਰਾ, ਜਿਵੇਂ ਆਪਣੇ ਥੀਏਟਰ ਕਹਿੰਦੇ ਆ, ਤੇ ਉਹ ਹਿਸਾਬ ਕਿਤਾਬ ਆ ਇੱਥੇ। ਤੇ ਇਹਦੀ ਜਿਹੜੀ ਬਣਾਵਟ ਹੈ, ਜਿਵੇਂ ਇੱਥੇ ਕਿਲ੍ਹੇ ਸੀਗੇ ਪਹਿਲਾਂ ਤਰ੍ਹਾਂ ਉਵੇਂ ਬਣਾਈ ਗਈ ਹੈ। ਤੇ ਇੱਥੇ ਕਹਿੰਦੇ ਵੀ ਜਦੋਂ ਮੂਵੀ ਵਗੈਰਾ ਲੱਗਦੀ ਉਦੋਂ ਹੀ ਖੁੱਲਦਾ, ਤੇ ਹੁਣ ਇਹ ਬੰਦ ਪਿਆ। ਤੇ ਹੁਣ ਆਪਣੇ ਸਾਥੀਆਂ ਨੂੰ ਪੁੱਛਦੇ ਆ ਵੀ ਗੁਰਦੁਆਰਾ ਸਾਹਿਬ ਚੱਲੀਏ ਬਈ, ਬਿੱਟੂ ਬਾਈ ਚੱਲੀਏ ਗੁਰਦੁਆਰਾ ਸਾਹਿਬ?
ਚਲੋ ਜੀ, ਚਲੋ ਚਲੋ
ਗੁਰਦੁਆਰਾ ਸਾਹਿਬ ਅਖੰਡ ਪਾਠ ਰੱਖਿਆ ਵਾ, ਦੋ ਮਿੰਟ ਸੇਵਾ ਕਰ ਲਾਂਗੇ, ਕੱਲ ਨੂੰ ਭੋਗ ਪੈਣੇ ਆ।
ਚਲੋ।
ਹਾਂਜੀ। ਤੇ ਇਹ ਮੈਂ ਇੱਥੋਂ ਪੁੱਛਿਆ ਸੀਗਾ, ਜਿਵੇਂ ਆਪਣੇ ਥੀਏਟਰ ਨਹੀਂ ਹੁੰਦੇ ਮੂਵੀ ਦੇਖਣ ਵਾਲੇ, ਇਹ ਉਵੇਂ ਹੈ।
ਹਾਂ
ਤੇ ਇਹ ਕਹਿੰਦੇ ਵੀ ਡਿਜ਼ਾਈਨ ਉਹਦਾ ਜਿਵੇਂ ਇੱਥੇ ਕਿਲ੍ਹੇ ਸੀਗੇ ਉਸ ਹਿਸਾਬ ਨਾਲ ਕੀਤਾ ਗਿਆ। ਤੇ ਇਹ ਕਹਿੰਦੇ ਵੀ ਜਦੋਂ ਮੂਵੀ ਵਗੈਰਾ ਲੱਗਦੀ ਉਦੋਂ ਹੀ ਖੁੱਲਦਾ, ਤੇ ਹੁਣ ਇਸ ਟਾਈਮ ਬੰਦ ਪਿਆ, ਤਾਂ ਹੀ ਇਹਦੀਆਂ ਲਾਈਟਾਂ ਸਾਹਮਣੇ ਲਾਈਆਂ ਹੋਈਆਂ। ਤੇ ਇਹ ਸਾਂ ਰਾਤ ਨੂੰ ਇੱਥੇ ਮੂਵੀ ਲੱਗਦੀ ਹੈ ਕਹਿੰਦੇ।
ਅੱਛਾ,
ਇਹ ਗੱਲਬਾਤ ਆ ਇੱਥੋਂ ਦੀ। ਸਮਾਂ ਜਿਹੜਾ ਸਾਢੇ ਅੱਠ ਵਜੇ ਦੇ ਲਵੇ ਤਵੇ ਹੋ ਗਿਆ ਤੇ ਗਵਾਲੀਅਰ ਸ਼ਹਿਰ ਦੀਆਂ ਜਿਹੜੀਆਂ ਸਾਰੀਆਂ ਗਲੀਆਂ ਪੈਦਲ ਅੱਜ ਨੀਵੀਆਂ ਕੀਤੀਆਂ। ਬਿੱਟੂ ਬਾਈ, ਕਿਵੇਂ ਲੱਗ ਰਹੀਆਂ ਅੱਜ ਗਲੀਆਂ ਨੀਵੀਆਂ ਕਰਕੇ ਗਵਾਲੀਅਰ ਸ਼ਹਿਰ ਦੀਆਂ ਸਾਰੀਆਂ ਤੜਕੇ ਦੀਆਂ?
ਹਾਂਜੀ ਬਾਈ, ਵਧੀਆ ਲੱਗਦਾ, ਵਧੀਆ ਲੱਗਦਾ ਆਪਾਂ ਨੂੰ। ਜਿਹੜਾ ਫਿਰ ਕੰਮ ਆ ਤਾਂ ਕਰਨਾ ਹੀ ਸੀਗਾ, ਜਾਣਾ ਤਾਂ ਪੈਣਾ ਸੀ। ਨਾਲੇ ਵਿਹਲੇ ਆਪਾਂ ਪੈ ਕੇ ਵੀ ਇੱਥੇ ਕੀ ਕਰਦੇ, ਸ਼ਹਿਰ ਦੇਖ ਆਏ।
ਠੀਕ ਹੈ।
ਤੇ ਜਿਹੜਾ ਉਹਦਾ ਕਿਹੜਾ ਮੇਨ ਬਾਜ਼ਾਰ, ਕੀ ਨਾਂ ਸੀ ਉਹਦਾ?
ਬਾੜਾ ਬਾੜਾ ਬਾਜ਼ਾਰ, ਬਾੜਾ ਬਾਜ਼ਾਰ।
ਚੌੜਾ ਚੌੜਾ ਬਾਜ਼ਾਰ, ਬਾੜਾ ਬਾਜ਼ਾਰ, ਬਠਿੰਡੇ ਵਾਲਾ ਚੌੜਾ ਬਾਜ਼ਾਰ ਹੀ ਜਾਂਦਾ ਆਈ ਜਾਂਦਾ।
ਹਾਂ ਹਾਂ
ਤੇ ਉਹ ਦੇਖ ਆਏ ਆਸਾ ਪਾਸਾ ਹਨਾ, ਕੀ ਗੱਲ, ਵਧੀਆ ਰੌਣਕ ਮੇਲੇ ਸੀਗੇ ਉੱਥੇ।
ਹਾਂਜੀ ਹਾਂਜੀ। ਹਰਪਾਲ ਬਾਈ, ਲੱਤਾਂ ਕਾਇਮ ਅੱਜ?
ਲੱਤਾਂ ਥੋੜਾ ਡੋਲਾ ਵੀ ਵੱਧ ਗਿਆ ਮੇਰਾ, ਮੈਨੂੰ ਲੱਗਦਾ ਤੁਰ ਫਿਰ ਕੇ ਅੱਜ ਥੋੜੀ ਸਟੈਮਿਨਾ ਜਿਹਾ ਵੱਧ ਗਿਆ ਨਾ ਮੇਰਾ।
ਠੀਕ ਹੈ,
ਲੱਤਾਂ ਮੈਂ ਭੱਜ ਕੇ ਦਿਖਾਵਾਂ, ਪਰ ਰਹਿਣ ਦੇ ਯਾਰ, ਰਾਤ ਨੂੰ ਹਨੇਰਾ ਕਿਸੇ ਕੰਧ ਕੁੰਧ ਚ ਵੱਜੂ ਮੈਂ।
ਦਿਖਾ ਭੱਜ। ਠੀਕ ਹੈ ਠੀਕ ਹੈ ਠੀਕ ਹੈ।
ਉਹ ਠੀਕ ਆ, ਮੈਂ ਡਰਨਾ ਸਾਰਾ
ਤੇ ਹੁਣ ਆਪਾਂ ਜਿਹੜੀ ਘਾਟੀ ਗੈਸੇ ਚੜ੍ਹਾਈ ਚੜ੍ਹਦੇ ਆ, ਜਾਂਦੇ ਆ ਗਵਾਲੀਅਰ ਕਿਲ੍ਹੇ ਨੂੰ, ਉਹ ਜਾਈ ਜਾਂਦੇ ਆ। ਤੇ ਅੱਜ ਸਾਰਾ ਦਿਨ ਆਪਾਂ ਗਵਾਲੀਅਰ ਸ਼ਹਿਰ ਦੀਆਂ ਪੈਦਲ ਗਲੀਆਂ ਗਈਆਂ, ਸਾਰਾ ਦਿਨ ਨੀਵਾਂ ਕੀਤਾ ਗਵਾਲੀਅਰ ਸ਼ਹਿਰ। ਤੇ ਹੁਣ ਆਪਾਂ
ਐ ਵਾਇਆ ਕਰਾਇਆ ਅੱਜ ਗਵਾਲੀਅਰ ਐ ਕਰਕੇ ਐ ਵਾਤਾ ਆਪਾਂ ਅੱਜ
ਐਵੇਂ ਠੀਕ ਹੈ ਠੀਕ ਹੈ। ਤੇ ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ। ਤੇ ਸਾਹਮਣੇ ਤੁਸੀਂ ਦੇਖ ਰਹੇ ਹੋ ਚੜ੍ਹਾਈ ਜਿਹੜੀ।
ਥੋੜੀ ਜਿਹੀ ਮਨਾਲੀ ਢਾਬੇ ਦਾ ਕਹਿਣਾ। ਮੈਂ ਆਵੇ ਇੱਥੇ ਆ ਸਾਹਮਣੇ ਜੋੜੇ ਘਰ ਦੇ ਸਾਹਮਣੇ।
ਜਿਹੜੀ ਅੱਜ ਦੀ ਵੀਡੀਓ ਆਪਣੀ ਸਮਾਪਤੀ ਲਈ ਵਧਦੀ ਹੈ, ਸਾਰੀ ਸੰਗਤ ਦਾ ਆਪਾਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਹੜੀ ਕੀਮਤੀ ਤੋਂ ਕੀਮਤੀ ਸਮਾਂ ਕੱਢ ਕੇ ਦਾਸ ਦੀ ਵੀਡੀਓ ਦੇਖਦੇ ਹੋ, ਲਾਈਕ ਵੀ ਕਰਦੇ ਹੋ, ਕਮੈਂਟ ਵੀ ਕਰਦੇ ਹੋ, ਵੀਡੀਓ ਨੂੰ ਸ਼ੇਅਰ ਵੀ ਕਰਦੇ ਹੋ। ਫੇਰ ਤੋਂ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ। ਕੱਲ ਨੂੰ ਮਿਲਦੇ ਹਾਂ ਨਵੀਂ ਵੀਡੀਓ ਨਵੇਂ ਬਲੌਗ 'ਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।